ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਜੋ ਅੱਜ ਪੰਜਾਬ ਦੇ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਬਜਟ ਪੇਸ਼ ਕੀਤਾ ਹੈ, ਉਸ ਦੀਆਂ ਮੈਂ ਸਮੁੱਚੇ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣੀ ਚਾਹੁੰਦਾ। ਔਰ ਇਹ ਬਜਟ ਸਰਬਪੱਖੀ ਬਜਟ ਹੈ, ਹਰ ਵਰਗ, ਹਰ ਸਮਾਜ ਦੇ ਭਲੇ ਦਾ ਤੇ ਉਹਨਾਂ ਦੀ ਉੱਨਤੀ ਦਾ, ਉਹਨਾਂ ਦੀ ਤਰੱਕੀ ਦਾ ਇੱਕ ਰਾਹ ਔਰ ਇੱਕ ਨਵੀਆਂ ਪੈੜਾਂ ਪਾਉਣ ਵਾਲਾ ਇਹ ਬਜਟ ਹੈ। ਔਰ ਪਹਿਲੀ ਵਾਰੀ ਇਹ ਹੋ ਰਿਹਾ ਹੈ ਕਿ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਕੋਈ ਵੀ ਨਵਾਂ ਟੈਕਸ ਹੈ ਜਿਹੜਾ ਉਹ ਪਿਛਲੇ 3 ਸਾਲਾਂ ਦੀ ਹੀ ਤਰ੍ਹਾਂ ਕੋਈ ਵੀ ਨਵਾਂ ਟੈਕਸ ਹੈ ਜਿਹੜਾ ਇਸ ਬਜਟ ਦੇ ਵਿੱਚ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਨਹੀਂ ਲਗਾਇਆ। ਔਰ ਮੈਂ ਉਚੇਚੇ ਤੌਰ ਤੇ ਇਹਦੇ ਲਈ ਸਾਡੇ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ, ਫਾਈਨੈਂਸ ਡਿਪਾਰਟਮੈਂਟ ਦੀ ਟੀਮ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ, ਕਿਉਂਕਿ ਜੋ ਬੇਸਿਕ ਸੈਕਟਰਸ ਨੇ, ਚਾਹੇ ਉਹ ਹੈਲਥ ਹੈ, ਐਜੂਕੇਸ਼ਨ ਹੈ, ਪੁਲਿਸਿੰਗ ਹੈ, ਸਪੋਰਟਸ ਹੈ, ਹਾਇਰ ਐਜੂਕੇਸ਼ਨ ਹੈ, ਐਗਰੀਕਲਚਰ ਹੈ, ਸੋਸ਼ਲ ਸਿਕਿਉਰਿਟੀ ਹੈ, ਇਹਨਾਂ ਦੇ ਵਿੱਚ ਇੱਕ ਬੇਤਹਾਸ਼ਾ ਵੱਡਾ ਵਾਧਾ ਹੈ ਜਿਹੜਾ ਉਹ ਪਿਛਲੇ ਸਾਲਾਂ ਦੇ ਮੁਕਾਬਲੇ ਜਿਹੜਾ ਉਹ ਕੀਤਾ ਗਿਆ ਹੈ। ਫੋਰ ਐਗਜ਼ਾਮਪਲ, ਜੇ ਆਪਾਂ ਗੱਲ ਕਰ ਲਈਏ ਸਪੋਰਟਸ ਦੀ, ਤੇ ਇੱਕ ਐਗਜ਼ਾਮਪਲ ਹੀ ਦਊਂਗਾ ਤੁਹਾਨੂੰ ਕਿ ਜੋ ਪਿਛਲੇ 10 ਸਾਲਾਂ ਦੇ ਵਿੱਚ 2010 ਤੋਂ ਲੈ ਕੇ 2022 ਤੱਕ ਜਿੰਨਾ ਬਜਟ ਸਪੋਰਟਸ ਦੇ ਲਈ ਰੱਖਿਆ ਗਿਆ ਸੀਗਾ, ਉਹਦੇ ਨਾਲੋਂ ਕਈ ਗੁਣੇ ਵੱਧ 979 ਕਰੋੜ ਸਿਰਫ ਸਪੋਰਟਸ ਦੇ ਲਈ ਰੱਖੇ ਗਏ, ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਸਪੋਰਟਸ ਦੇ ਨਾਲ ਜੋੜ ਕੇ ਨਸ਼ਿਆਂ ਤੋਂ ਦੂਰ ਹੈ ਜਿਹੜਾ ਉਹ ਕੀਤਾ ਜਾਵੇ। ਸੋ ਇਸੇ ਤਰੀਕੇ ਨਾਲ ਹੈਲਥ ਦੇ ਵਿੱਚ ਤਕਰੀਬਨ 5600 ਕਰੋੜ ਦਾ ਬਜਟ ਹੈ ਜਿਹੜਾ ਉਹ ਰੱਖਿਆ ਗਿਆ ਹੈ ਔਰ ਸਮੁੱਚੇ ਪੰਜਾਬ ਨੂੰ ਇੱਕ ਹੈਲਥ ਸਿਕਿਉਰਿਟੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ ਕਿ 10 ਲੱਖ ਤੱਕ ਦਾ ਕਿਸੇ ਨੇ ਕੋਈ ਇਲਾਜ ਸਰਕਾਰੀ ਜਾਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਕਰਾਉਣਾ ਹੈ, ਉਹ ਕਰਵਾਇਆ ਜਾ ਸਕਦਾ ਹੈ। ਇਸੇ ਤਰੀਕੇ ਦੇ ਨਾਲ ਰੂਰਲ ਸੈਕਟਰ ਦੇ ਵਿੱਚ ਹਰ ਜੋ ਪਿੰਡਾਂ ਦੇ ਵਿੱਚ 3500 ਕਰੋੜ ਰੁਪਏ ਦਾ ਜਿਹੜਾ ਪ੍ਰਾਵਧਾਨ ਹੈ ਉਹ ਰੱਖਿਆ ਗਿਆ ਹੈ। ਤਕਰੀਬਨ 19,000 ਕਿਲੋਮੀਟਰ ਸੜਕਾਂ ਦੇ ਲਈ 2873 ਕਰੋੜ ਰੁਪਏ ਦਾ ਜਿਹੜਾ ਦੀ ਪ੍ਰੋਵੀਜ਼ਨ ਹੈ ਉਹ ਕੀਤੀ ਗਈ ਹੈ। ਹਰ ਅਸੈਂਬਲੀ ਹਲਕੇ ਨੂੰ 5-5 ਕਰੋੜ ਰੁਪਏ ਦੀ ਪ੍ਰੋਵੀਜ਼ਨ ਦੇ ਨਾਲ 585 ਕਰੋੜ ਰੁਪਏ। ਸੋ ਇਸ ਤਰੀਕੇ ਦੀਆਂ ਬੇਤਹਾਸ਼ਾ ਪ੍ਰੋਵੀਜ਼ਨਸ ਨੇ ਜਿਹੜੀਆਂ ਕਿ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਜੀ ਨੇ, ਮੁੱਖ ਮੰਤਰੀ ਸਾਹਿਬ ਦੀ ਸਲਾਹ ਦੇ ਮੁਤਾਬਕ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੋ ਪੰਜਾਬ ਨੂੰ ਇੱਕ ਖੁਸ਼ਹਾਲ ਤੇ ਰੰਗਲਾ ਪੰਜਾਬ ਦੇਖਣਾ ਚਾਹੁੰਦੇ ਨੇ, ਉਹਨਾਂ ਦੇ ਉੱਪਰ ਚੱਲਦੇ ਹੋਏ, ਉਹਨਾਂ ਪੈੜਾਂ ਦੇ ਉੱਪਰ ਚੱਲਦੇ ਹੋਏ ਇੱਕ ਹੁਣ ਤੱਕ ਦਾ ਬਿਹਤਰੀਨ ਬਜਟ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਪੇਸ਼ ਕੀਤਾ ਹੈ। ਔਰ ਇਹਦੇ ਲਈ ਮੈਂ ਸਮੁੱਚੇ ਪੰਜਾਬ ਦੇ 3 ਕਰੋੜ ਪੰਜਾਬੀਆਂ ਦਾ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਅੱਜ ਦਾ ਇਹ ਬਜਟ ਇੱਕ ਨਵੀਆਂ ਲੀਹਾਂ ਤੇ ਨਵੇਂ ਮੀਲ ਪੱਥਰ ਹੈ ਉਹ ਸਥਾਪਿਤ ਕਰਨ ਜਾ ਰਿਹਾ ਹੈ। ਇੰਡਸਟਰੀ ਦੇ ਲਈ ਆਲਰੇਡੀ ਸਿਰਫ ਇੰਡਸਟਰੀ ਪ੍ਰਮੋਸ਼ਨ ਦੇ ਲਈ, ਜਿਵੇਂ ਚੀਮਾ ਸਾਹਿਬ ਨੇ ਦੱਸਿਆ, 250 ਕਰੋੜ ਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਰੱਖੀ ਗਈ ਹੈ। ਔਰ ਪਿਛਲੇ 10 ਸਾਲ ਚਾਹੇ ਅਕਾਲੀ ਦਲ ਦੀ ਸਰਕਾਰ ਰਹੀ, ਚਾਹੇ ਕਾਂਗਰਸ ਦੀ ਸਰਕਾਰ ਰਹੀ, ਉਹਦੇ ਵਿੱਚ ਇੱਕ ਨਵੇਂ ਪੈਸੇ ਦੀ ਵੀ ਪ੍ਰੋਵੀਜ਼ਨ ਹੈ ਜਿਹੜੀ ਉਹ ਨਹੀਂ ਰੱਖੀ ਗਈ। ਔਰ ਇਸ ਤੋਂ ਇਲਾਵਾ ਜੋ ਆਲਰੇਡੀ ਇੰਡਸਟਰੀ ਨੂੰ ਜੋ ਸਹੂਲਤਾਂ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਹੋਰ ਇਜ਼ਾਫਾ ਕਰਦੇ ਹੋਏ 3426 ਕਰੋੜ ਰੁਪਏ ਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਇੰਡਸਟਰੀ ਦੀ ਡਿਵੈਲਪਮੈਂਟ ਦੇ ਲਈ ਉਹ ਇਸ ਤੋਂ ਐਕਸਟਰਾ ਕੀਤੀ ਗਈ ਹੈ। ਦੇਖੋ, ਇਸ ਤਰ੍ਹਾਂ ਹੈ ਕਿ ਕਿਸਾਨ ਭਰਾ ਨੇ ਜਿਹੜੇ ਉਹ ਪੰਜਾਬ ਦੀ ਰੂਹ ਨੇ। ਕਿਸਾਨੀ ਦੇ ਲਈ, ਐਗਰੀ ਸੈਕਟਰ ਦੇ ਲਈ ਹੀ 14,524 ਕਰੋੜ ਰੁਪਏ ਦਾ ਇੱਕ ਔਰ ਐਗਰੀਕਲਚਰ ਪਾਵਰ ਸੈਕਟਰ ਦੇ ਲਈ ਤਕਰੀਬਨ 9992 ਕਰੋੜ ਰੁਪਏ ਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਕੀਤੀ ਗਈ ਹੈ, ਜਿਹੜੀ ਕਿ ਹੁਣ ਤੋਂ ਵੀ ਹਮੇਸ਼ਾ ਜੋ ਪਹਿਲਾਂ ਦੇ ਪ੍ਰੋਵੀਜ਼ਨ ਹੁੰਦੇ ਨੇ ਉਹ ਤੋਂ ਕਿਤੇ ਵੱਧ ਨੇ। ਸੋ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।